ਅਗਲੇ 4 ਮਹੀਨਿਆਂ 'ਚ ਆਸਟ੍ਰੇਲੀਆ 'ਚ ਇੱਕ ਨਵਾਂ ਕਾਨੂੰਨ ਲਾਗੂ ਹੋਣ ਜਾ ਰਿਹਾ ਹੈ, ਜਿਸ ਦੇ ਤਹਿਤ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਫੇਸਬੁੱਕ, ਸਨੈਪਚੈਟ, ਟਿਕਟਾਕ, ਇੰਸਟਾਗ੍ਰਾਮ, ਐਕਸ, ਪਹਿਲਾਂ ਟਵਿੱਟਰ, ਰੈਡਿਟ ਅਤੇ ਯੂਟਿਊਬ ਵਰਗੇ ਸੋਸ਼ਲ ਮੀਡੀਆ ਪਲੇਟਫਾਰਮ ਵਰਤਣ ਤੇ ਪਾਬੰਦੀ ਹੋਵੇਗੀ। ਫੈਡਰਲ ਸਰਕਾਰ ਨੇ ਕਿਹਾ ਹੈ ਕਿ ਸੋਸ਼ਲ ਮੀਡੀਆ ਕੰਪਨੀਆਂ ਨੂੰ 10 ਦਸੰਬਰ ਤੱਕ ਸਾਰੇ ਨਾਬਾਲਗ ਯੂਜ਼ਰਾਂ ਦੇ ਖਾਤੇ ਹਟਾਉਣੇ ਪੈਣਗੇ ਅਤੇ ਉਮਰ ਦੀ ਪੁਸ਼ਟੀ ਕਰਨ ਵਾਲੇ ਸਾਫਟਵੇਅਰ ਰਾਹੀਂ ਨਵੇਂ ਖਾਤੇ ਬਣਾਉਣ ਤੋਂ ਰੋਕਣਾ ਪਵੇਗਾ। ਮਹੱਤਵਪੂਰਨ ਗੱਲ ਇਹ ਹੈ ਕਿ ਮਾਪਿਆਂ ਦੀ ਆਗਿਆ ਨਾਲ ਵੀ ਬੱਚੇ ਇਹ ਪਲੇਟਫਾਰਮ ਵਰਤ ਨਹੀਂ ਸਕਣਗੇ। ਇਸ ਫੈਸਲੇ ਨੇ ਆਸਟ੍ਰੇਲੀਆ 'ਚ ਵੱਡੀ ਬਹਿਸ ਛੇੜ ਦਿੱਤੀ ਹੈ। ਕੁਝ ਮਾਹਿਰਾਂ ਦਾ ਮੰਨਣਾ ਹੈ ਕਿ ਸੋਸ਼ਲ ਮੀਡੀਆ ਰਾਹੀਂ ਨੌਜਵਾਨ ਆਪਣੇ ਆਪ ਨੂੰ ਪ੍ਰਗਟ ਕਰਦੇ ਹਨ, ਆਪਣੀ ਪਛਾਣ ਬਣਾਉਂਦੇ ਹਨ ਅਤੇ ਸਮਾਜਿਕ ਤੌਰ ਤੇ ਜੁੜਦੇ ਹਨ। ਉੱਥੇ ਹੀ ਦੂਜੇ ਪਾਸੇ ਸੋਸ਼ਲ ਮੀਡੀਆ ਦੀ ਆਦਤ ਅਤੇ ਇਸ ਦੀ ਜ਼ਿਆਦਾ ਵਰਤੋਂ ਨੂੰ ਖਤਰਨਾਕ ਮੰਨਿਆ ਜਾ ਰਿਹਾ ਹੈ। ਮਾਪਿਆਂ ਲਈ ਮਾਹਿਰਾਂ ਦੇ ਪੰਜ ਸੁਝਾਅ: ਅਚਾਨਕ ਸੋਸ਼ਲ ਮੀਡੀਆ ਬੰਦ ਨਾ ਕਰੋ। ਬੱਚਿਆਂ ਨਾਲ ਹੁਣ ਤੋਂ ਹੀ ਇਸ ਵਿਸ਼ੇ ਤੇ ਗੱਲ ਕਰਨੀ ਸ਼ੁਰੂ ਕਰੋ। ਹੌਲੀ-ਹੌਲੀ ਦੂਰੀ ਬਣਾਉਣ ਦਿਓ। ਹਫ਼ਤੇਵਾਰ 25% ਘਟਾਓ। ਇੱਕ ਮਹੀਨੇ 'ਚ ਪੂਰੀ ਤਰ੍ਹਾਂ ਬੰਦ ਕੀਤਾ ਜਾ ਸਕਦਾ ਹੈ। ਵਿਕਲਪ ਦਿਓ: ਖੇਡਾਂ, ਕਲਾ, ਸੰਗੀਤ, ਵਲੰਟੀਅਰ ਸਰਗਰਮੀਆਂ, ਆਫਲਾਈਨ ਰਿਸ਼ਤਿਆਂ ਨੂੰ ਵਧਾਓ। ਬੱਚਿਆਂ ਨੂੰ ਸਮਾਜਿਕ ਗਤੀਵਿਧੀਆਂ 'ਚ ਸ਼ਾਮਲ ਕਰੋ। ਆਹਮਣੇ-ਸਾਹਮਣੇ ਗੱਲਬਾਤ ਲਈ ਉਤਸ਼ਾਹਿਤ ਕਰੋ। ਆਪਣੇ ਆਪ ਉਦਾਹਰਨ ਬਣੋ। ਮਾਪੇ ਵੀ ਸਕਰੀਨ ਟਾਈਮ ਘਟਾਉਣ ਅਤੇ ਆਫਲਾਈਨ ਗਤੀਵਿਧੀਆਂ ਨੂੰ ਤਰਜੀਹ ਦੇਣ। ਨਤੀਜਾ: ਮਾਹਿਰਾਂ ਦਾ ਕਹਿਣਾ ਹੈ ਕਿ ਇਹ ਪਾਬੰਦੀ ਬੱਚਿਆਂ ਲਈ ਡਿਜੀਟਲ ਅਤੇ ਅਸਲੀ ਜ਼ਿੰਦਗੀ ਵਿੱਚ ਸੰਤੁਲਨ ਬਣਾਉਣ ਦਾ ਮੌਕਾ ਹੋ ਸਕਦੀ ਹੈ। ਹਾਲਾਂਕਿ ਇਸ ਨੂੰ ਲਾਗੂ ਕਰਨਾ ਆਸਾਨ ਨਹੀਂ ਹੋਵੇਗਾ, ਪਰ ਸਮੇਂ ਤੋਂ ਪਹਿਲਾਂ ਤਿਆਰੀ ਨਾਲ ਇਸ ਦਾ ਪ੍ਰਭਾਵ ਕਾਫੀ ਹੱਦ ਤੱਕ ਘਟਾਇਆ ਜਾ ਸਕਦਾ ਹੈ।